ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਇੱਕ ਔਰ ਨਵੀਂ ਵੀਡੀਓ ਦੇ ਵਿੱਚ। ਔਰ ਮੇਰਾ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੀ ਹੈ ਕਿ ਜਿਹੜੇ ਲੋਕ ਪਖੰਡਵਾਦ ਉੱਤੇ ਬਹੁਤ ਗੱਲਾਂ ਕਰਦੇ ਨੇ ਕਿ ਕ੍ਰਿਸਚਨ ਲੋਕੀ ਪਖੰਡਵਾਦ ਕਰਦੇ ਹਨ, ਚਰਚਾਂ ਵਿੱਚ ਪਖੰਡਵਾਦ ਹੁੰਦਾ। ਜਿਸ ਕਿਸੇ ਨੇ ਫੇਮਸ ਹੋਣਾ ਨਾ, ਤੇ ਉਹ ਮਸੀਹਤ ਨੂੰ ਆ ਕੇ ਬਦਨਾਮ ਕਰ ਲੋ, ਫੇਮਸ ਹੋ ਜਾਏਗਾ। ਅੱਜ ਲੋਕਾਂ ਨੇ ਇਹ ਸੋਚ ਰੱਖ ਲਈ ਹੈ, ਬਾਹਰੋਂ ਆ ਜਾਓ ਤੇ ਆਣ ਕੇ ਮਸੀਹਤ ਦਾ ਵਿਰੋਧ ਕਰ ਲੋ ਤੇ ਜਿੰਨੇ ਫੇਮਸ ਹੋਣਾ ਤੇ ਹੋ ਜਾਓ। ਪਰ ਗੱਲ ਯਾਦ ਰੱਖਿਓ, ਇਹ ਜਿਹੜੇ ਫੇਮਸ ਤੁਸੀਂ ਹੋਣ ਦਾ ਤਰੀਕਾ ਅਪਣਾ ਰਹੇ ਹੋ ਨਾ, ਇਹ ਤੁਹਾਨੂੰ ਕਿਸੇ ਦਿਨ ਭਾਰੀ ਪੈ ਜਾਣਾ। ਤੁਸੀਂ ਜਿਨ੍ਹਾਂ ਦੇ ਖਿਲਾਫ ਬੋਲਦੇ ਹੋ ਨਾ, ਜਿਹਨਾਂ ਦਾਸਾਂ ਦੇ ਖਿਲਾਫ ਬੋਲਦੇ ਹੋ ਨਾ, ਭਾਰੀ ਪੈਣਾ। ਤੇ ਵਚਨ ਕਹਿੰਦਾ ਖੁਦਾ ਦੇ ਅਭਿਸ਼ੇਕਤਾ ਦੇ ਖਿਲਾਫ ਬੋਲੇ ਗਏ ਸ਼ਬਦ ਪੀੜ੍ਹੀਆਂ ਤੱਕ ਅਸਰ ਲੈ ਕੇ ਆਉਂਦੇ ਨੇ। ਪੀੜ੍ਹੀਆਂ ਤੱਕ ਤੁਸੀਂ ਦੰਡ ਭੋਗਣ ਲਈ ਫਿਰ ਤਿਆਰ ਰਹੋ। ਇੱਕ ਦਾਸੀ ਹੋਣ ਦੇ ਨਾਤੇ ਮੈਂ ਤੁਹਾਨੂੰ ਨਹੀਂ ਬੋਲਣਾ ਚਾਹੁੰਦੀ ਮੈਂ, ਪਰ ਤੁਸੀਂ ਮਜਬੂਰ ਕਰਦੇ ਹੋ। ਤੁਸੀਂ ਪਖੰਡਵਾਦ ਦੇ ਬਾਰੇ ਬਹੁਤ ਗੱਲਾਂ ਬੋਲਦੇ ਕਿ ਇਹ ਲੋਕੀ ਪਖੰਡਵਾਦ ਕਰਦੇ ਆ। ਜਿੰਦੀ ਜਾਗਦੀ ਤੁਹਾਡੇ ਸਾਹਮਣੇ ਮੈਂ ਇੱਕ ਮਿਸਾਲ ਆ। ਜਦੋਂ ਅਸੀਂ ਬੁਰਾਈ ਦੇ ਵਿੱਚ ਸੀ, ਜਦੋਂ ਹਰ ਉਹ ਕੰਮ ਕਰਦੇ ਸੀ ਜਿਹੜਾ ਘਿਲਾਉਣਾ ਸੀ, ਕਦੀ ਕਿਤੇ ਚੱਲ ਜਾ, ਕਿਤੇ ਕਿੱਥੇ ਪੈਸੇ ਦੇ ਲਾ, ਕਿਤੇ ਕਿਤੇ ਕਰ ਲਾ। ਅਸੀਂ ਉਹ ਚੀਜ਼ਾਂ ਦੇਖੀਆਂ ਜਿੱਥੇ ਬੋਤਲਾਂ ਪੀਤੀਆਂ ਜਾਂਦੀਆਂ ਨੇ, ਪਿਲਾਈਆਂ ਜਾਂਦੀਆਂ, ਫ੍ਰੀ ਲੰਗਰ ਲੱਗਦੇ ਨੇ, ਸਭ ਕੁਝ ਹੁੰਦਾ। ਉਹ ਨਹੀਂ ਪਖੰਡਵਾਦ ਤੁਹਾਨੂੰ ਲੱਭਦਾ, ਉਹ ਨਹੀਂ ਦਿਖਦਾ। ਅਸੀਂ ਉਹ ਚੀਜ਼ਾਂ ਦੇਖੀਆਂ ਨੇ ਕਿ ਜਿੱਥੇ ਵਾਲਾਂ ਤੋਂ ਫੜ ਫੜ ਕੇ ਧੋਇਆ ਜਾਂਦਾ ਇਨਸਾਨਾਂ ਨੂੰ, ਉਹ ਨਹੀਂ ਪਖੰਡਵਾਦ ਲੱਭਦਾ। ਚਿੰਕਾ ਜਿੱਥੇ ਪਾਣੀ ਪੈਂਦਾ ਤੇ ਫਿਰ ਚੀਜ਼ਾਂ ਵਿੱਚ ਚਿੰਕਾਂ ਮਾਰਦੀਆਂ। ਅਸੀਂ ਸਭ ਡਰਾਮੇ ਦੇਖ ਚੁੱਕੇ ਦੇ ਹਾਂ। ਸਾਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰੋ, ਸਾਨੂੰ ਪਖੰਡਵਾਦ ਬਾਰੇ ਸਿਖਾਉਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਬਹੁਤ ਪਖੰਡਵਾਦ ਦੇਖ ਕੇ ਆਏ ਦੇ ਹਾਂ, ਕਿਉਂਕਿ ਮੈਂ ਰਮਦਾਸੀਆ ਸਿੱਖ ਪਰਿਵਾਰ ਦੇ ਵਿੱਚੋਂ ਹਾਂ। ਮੈਂ ਦੇਖੇ ਦੇ ਰੀਅਲ ਵਾਲੇ ਪਖੰਡਵਾਦ ਕਿਹੜੇ ਹੁੰਦੇ ਆ। ਤੁਸੀਂ ਸਾਨੂੰ ਨਾ ਸਿਖਾਉਣ ਦੀ ਕੋਸ਼ਿਸ਼ ਕਰੋ ਕਿ ਪਖੰਡਵਾਦ ਕੀ ਹੈ। ਪ੍ਰਭੂ ਯਿਸੂ ਮਸੀਹ ਨੇ ਆਪਣੇ ਸੁਸਮਾਚਾਰਾਂ ਦੇ ਵਿੱਚ, ਬਾਈਬਲ ਦੇ ਵਿੱਚ ਰੋਗੀਆਂ ਨੂੰ ਚੰਗਾ ਕੀਤਾ, ਦੁਸ਼ਟ ਆਤਮਾ ਵਾਲੇ ਨੂੰ ਆਜ਼ਾਦ ਕੀਤਾ, ਕੋੜ੍ਹੀਆਂ ਨੂੰ ਸ਼ੁੱਧ ਕੀਤਾ, ਅੰਨਿਆਂ ਨੂੰ ਅੱਖਾਂ ਦਿੱਤੀਆਂ, ਮੁਰਦਿਆਂ ਵਿੱਚ ਸਾਹ ਪਾਏ। ਕੀ ਇਹ ਪਖੰਡਵਾਦ ਹੈ? ਜਿਸ ਤਰ੍ਹਾਂ ਤੁਹਾਨੂੰ ਆਪਣਾ ਪਵਿੱਤਰ ਸ਼ਾਸਤਰ ਗ੍ਰੰਥ ਪਿਆਰਾ ਨਾ, ਸਾਨੂੰ ਵੀ ਆਪਣਾ ਗ੍ਰੰਥ ਪਿਆਰਾ। ਜਿੱਦਾਂ ਤੁਸੀਂ ਆਪਣੇ ਗ੍ਰੰਥ ਦੇ ਵਿੱਚ ਬੋਲੇ ਕਿ ਇੱਕ ਇੱਕ ਬਾਣੀ ਦੇ ਸ਼ਬਦ ਨੂੰ ਮਨਨ ਕਰਦੇ ਹੋ ਤੇ ਚੱਲਦੇ ਹੋ ਨਾ, ਅਸੀਂ ਵੀ ਮਨਨ ਕਰਦੇ ਹਾਂ ਤੇ ਚੱਲਦੇ ਹਾਂ। ਸਾਡੇ ਲਈ ਵੀ ਸਾਡੀ ਇਹ ਜਾਨ ਆ ਔਰ ਜੋ ਇਹਦੇ ਵਿੱਚ ਲਿਖਿਆ ਗਿਆ ਅਸੀਂ ਉਹਦੇ ਉੱਤੇ ਚੱਲਦੇ ਹਾਂ। ਪਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਪਖੰਡਵਾਦ ਆ? ਪੜ੍ਹੋ ਬਾਈਬਲ।
ਗੁਰਪ੍ਰੀਤ ਵਰਗਾ ਕਹਿੰਦਾ, ਬਾਹਰੋਂ ਆਣ ਕੇ ਕਹਿੰਦਾ ਕਿ ਮੈਂ ਬਾਈਬਲ ਪੜ੍ਹੀ ਹੈ। ਜੇ ਤੂੰ ਬਾਈਬਲ ਪੜ੍ਹੀ ਹੁੰਦੀ ਤਾਂ ਪਖੰਡਵਾਦ ਵਾਲੀ ਨਾ ਬੋਲਦਾ, ਕਿਉਂਕਿ ਬਾਈਬਲ 'ਚ ਪ੍ਰਭੂ ਯਿਸੂ ਮਸੀਹ ਨੇ ਪਖੰਡਵਾਦ ਨਹੀਂ ਕੀਤਾ। ਅੱਜ ਉਹੀ ਧੀਆਂ ਪੁੱਤਰਾਂ ਨੂੰ ਬੋਲ ਕੇ ਗਿਆ ਕਿ ਮੇਰੇ ਪਵਿੱਤਰ ਆਤਮਾ ਦੇ ਦੁਆਰਾ ਤੁਸੀਂ ਵੀ ਵੱਡੇ ਵੱਡੇ ਕੰਮ ਕਰੋ। ਉਹਨੇ ਇਹ ਨਹੀਂ ਕਿਹਾ ਕਿ ਮੇਰੇ ਬੱਚਿਓ, ਮੈਂ ਮੁਰਦਾ ਜਿੰਦਾ ਕੀਤਾ ਤਾਂ ਤੁਸੀਂ ਨਹੀਂ ਕਰਨਾ, ਮੇਰੇ ਬੱਚੇ ਤੋਂ ਮੈਂ ਰੋਗੀਆਂ ਨੂੰ ਚੰਗਾ ਕੀਤਾ, ਤੁਸੀਂ ਨਹੀਂ ਕਰਨਾ। ਉਹਨੇ ਕਹਿੰਦਾ, ਮੇਰੇ ਬੱਚੇ ਜਾਓ, ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੋ। ਐਵੇਂ ਕ੍ਰਿਸਚੀਅਨਿਟੀ ਨੂੰ ਲੱਗ ਨਾ ਪਿਆ ਕਰੋ, ਉਹਦੇ ਪਿੱਛੇ ਤੁਸੀਂ ਪੈ ਗਏ ਹੋ ਸਾਰੇ ਜਾਣੇ। ਅਸੀਂ ਪਿਆਰ ਕਰਦੇ ਹਾਂ, ਪਿਆਰ ਕਰਦੇ ਸੀ ਤੇ ਪਿਆਰ ਕਰਦੇ ਰਵਾਂਗੇ, ਪਰ ਫਾਇਦਾ ਨਾ ਉਠਾਇਆ ਕਰੋ। ਜੇ ਅਸੀਂ ਆਪਣੇ ਪਵਿੱਤਰ ਸ਼ਾਸਤਰ ਤੇ ਬਿਲੀਵ ਕਰਕੇ ਚੱਲ ਰਹੇ ਹਾਂ, ਅਸੀਂ ਮੰਨ ਰਹੇ ਹਾਂ, ਤੇ ਇਹਨੂੰ ਪਖੰਡਵਾਦ ਦਾ ਨਾਂ ਨਾ ਦਿੱਤਾ ਜਾਵੇ। ਤੁਸੀਂ ਜੋ ਕਰ ਰਹੇ ਹੋ ਕਰੋ, ਸਾਨੂੰ ਕੋਈ ਨਹੀਂ ਲੜਨਾ ਮਤਲਬ, ਕਰੋ ਜੋ ਕਰਨਾ ਤੁਸੀਂ। ਐਡੀ ਗੱਲ ਨਾ, ਤੁਸੀਂ ਜਾ ਕੇ ਦੇਖੋ ਤੁਹਾਡੇ ਵਿੱਚ ਵੀ ਕਿੰਨੀਆਂ ਵੰਡੀਆਂ ਪਈਆਂ ਹੋਈਆਂ, ਵੇਖਿਆ ਤੁਸੀਂ? ਕੋਈ ਬਾਬਾ ਦੀਪ ਸਿੰਘ ਦੇ ਨਾਮ ਤੇ ਚੁਪਾਇਆ ਸਾਹਿਬ ਦੇ ਪਾਠ ਤੇ ਕੁਝ ਹੋ ਰਿਹਾ, ਅਸੀਂ ਬੋਲਦੇ ਕੁਝ? ਅਸੀਂ ਬੋਲਦੇ ਕੁਝ? ਅਸੀਂ ਕਿਉਂ ਬੋਲੀਏ ਕਿਸੇ ਦੇ ਧਰਮ ਦੇ ਬਾਰੇ? ਤੁਹਾਡਾ ਧਰਮ ਆ, ਤੁਹਾਡੇ ਧਰਮ 'ਚ ਜੋ ਵੀ ਹੋ ਰਿਹਾ ਸਾਨੂੰ ਉਹਨਾਂ ਕੋਈ ਮਤਲਬ ਨਹੀਂ, ਪਰ ਤੁਸੀਂ ਸਾਡੇ ਵਿੱਚ ਆਣ ਕੇ ਸਾਨੂੰ ਬੋਲੋਗੇ ਫਿਰ ਅਸੀਂ ਨਹੀਂ ਸੁਣ ਸਕਦੇ। ਜਦੋਂ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ ਤੇ ਤੁਹਾਡਾ ਵੀ ਕੋਈ ਮਤਲਬ ਨਹੀਂ ਹੈ। ਖੁਦਾ ਦੇ ਨਬੀਆਂ ਦੇ ਖਿਲਾਫ, ਖੁਦਾ ਦੇ ਦਾਸਾਂ ਦਾਸੀਆਂ ਦੇ ਖਿਲਾਫ ਬੋਲਣ ਦਾ ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ। ਚਿੰਨ੍ਹ ਚਮਤਕਾਰ ਦੇ ਖਿਲਾਫ ਬੋਲਣ ਦਾ ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ। ਤੁਸੀਂ ਬੋਲਦੇ ਹੋ ਪੋਪ ਨੂੰ ਚੰਗਾ ਨਹੀਂ ਕਰ ਸਕਦੇ, ਤੁਹਾਡਾ ਜਿਹੜਾ ਕ੍ਰਿਸਚੀਅਨਿਟੀ ਦਾ ਪੋਪ, ਤੁਸੀਂ ਉਹਨੂੰ ਤੇ ਚੰਗਾ ਨਹੀਂ ਕਰ ਸਕਦੇ। ਪੋਪ ਅੰਗੀਕਾਰ ਕਰੇਗਾ ਤੇ ਪੋਪ ਚੰਗਾ ਹੋਏਗਾ। ਪਰਮੇਸ਼ਰ ਦੀ ਮਰਜ਼ੀ ਹੈ ਕਿਸ ਨੂੰ ਚੰਗਾ ਕਰਨਾ, ਕਿਸ ਨੂੰ ਨਹੀਂ ਚੰਗਾ ਕਰਨਾ, ਇਹ ਉਹਦੀ ਮਰਜ਼ੀ ਹੈ। ਉਹਦੇ ਨਾਮ ਦੇ ਵਿੱਚ ਕੰਮ ਹੁੰਦੇ ਨੇ। ਉਹ ਵਚਨ 'ਚ ਲਿਖਿਆ, ਉਹ ਜਿੱਥੇ ਦਇਆ ਕਰਨਾ ਚਾਹਵੇ ਉੱਥੇ ਦਇਆ ਕਰਦਾ। ਪੋਪ ਦਾ ਸਹਾਰਾ ਲੈ ਕੇ ਨਾ ਤੁਸੀਂ ਦੱਸਿਆ ਨਾ ਕਰੋ ਸਾਰੇ ਸਮਾਜ ਵਿੱਚ। ਜਿਹੜਾ ਕੋਈ ਨੀਵਾਂ ਬਣ ਕੇ ਪ੍ਰਭੂ ਦੇ ਕੋਲ ਆਏਗਾ, ਪਰਮੇਸ਼ਰ ਉਹਨੂੰ, ਜਿਹੜਾ ਕੋਈ ਨੀਵਾਂ ਬਣ ਕੇ ਆਏਗਾ, ਪਰਮੇਸ਼ਰ ਉਹਨੂੰ ਗਲ ਨਾਲ ਲਾਵੇਗਾ। ਤੇ ਪਰਮੇਸ਼ਰ ਦੀ ਮਰਜ਼ੀ ਦੇ ਅਨੁਸਾਰ ਸਭ ਕੁਝ ਹੁੰਦਾ ਹੈ। Hallelujah, hallelujah. ਇਸ ਲਈ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਪਖੰਡਵਾਦ ਤੇ ਇੱਥੇ ਹੀ ਚੁੱਪ ਕਰ ਜਾਓ, ਕਿਉਂਕਿ ਪਖੰਡਵਾਦ ਸਾਨੂੰ ਵੀ ਪਤਾ ਕਿ ਕੀ ਹੋ ਰਿਹਾ ਬਾਹਰ। ਸਾਡੀ ਮਸੀਹਤ ਸੱਚੀ ਹੈ, ਪਾਕ ਹੈ, ਸ਼ੁੱਧ ਹੈ। ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚ ਰਹਿ ਕੇ ਹੀ ਕੰਮ ਕਰਦੇ ਹਾਂ। ਜੋ ਪਰਮੇਸ਼ਰ ਦਾ ਕਲਾਮ ਸਾਨੂੰ ਕਹਿੰਦਾ, ਅਸੀਂ ਉਹ ਕਰਦੇ ਹਾਂ। Hallelujah, God bless you.